ਮੈਨੂੰ ਕੋਈ ਜਾਨ ਦੀ ਪਰਵਾਹ ਨਹੀਂ, ਮੈਨੂੰ ਕੁਝ ਪਰਵਾਹ ਨਹੀਂ ਹੈਗੀ। ਮੈਂ ਤੁਰਤ ਇੱਥੇ ਆਇਆ, ਮੈਂ ਆਪਣੀ ਪਗੜੀ ਉਤਾਰ ਕੇ ਪਗੜੀ ਉਤਾਰ ਕੇ ਸਾਫ਼ ਕੀਤਾ, ਦੁੱਧ ਮੰਗਾਇਆ, ਦੁੱਧ ਮੰਗਾ ਕੇ ਧੋ ਧੋਤਾ ਬਸ।
ਰਾਜੀਵ ਗਾਂਧੀ ਦੇ ਬੁੱਤ ਨੂੰ ਦੁੱਧ ਨਾਲ ਨਹਿਲਾਉਣ ਵਾਲੇ ਅਤੇ ਉਸ ਨੂੰ ਆਪਣੀ ਪੱਗ ਨਾਲ ਸਾਫ਼ ਕਰਨ ਵਾਲੇ ਅੰਮ੍ਰਿਤਧਾਰੀ ਕਾਂਗਰਸੀ Gursimran Singh Mand ਦਾ ਵਿਰੋਧ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਹੋ ਰਿਹਾ ਹੈ ਅਤੇ Gursimran Singh Mand ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਮੰਡ ਦੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸ ਦਾ ਮੂੰਹ ਕਾਲਕ ਨਾਲ ਮੱਥਿਆ ਹੋਇਆ ਹੈ, ਜਿਸ ਵਿੱਚ ਉਸ ਬਾਰੇ ਭੱਦੀ ਸ਼ਬਦਾਵਲੀ ਵੀ ਵਰਤੀ ਗਈ ਹੈ। ਮੰਡ ਨੂੰ ਇਸ ਫੋਟੋ ਵਿੱਚ ਕੰਜਰ ਦੱਸਿਆ ਗਿਆ। ਲਿਖਣ ਵਾਲਿਆਂ ਨੇ ਲਿਖਿਆ ਕਿ ਮੈਂ ਲਾਹਨਤੀ ਕਾਂਗਰਸੀ ਕੰਜਰ ਗੁਰਸਿਮਰਨ ਮੰਡ ਹਾਂ। ਮੈਨੂੰ ਸਿੱਖੀ ਤੋਂ ਵੱਧ ਸਿੱਖਾਂ ਦੀ ਕਾਤਲ ਜਮਾਤ ਦਾ ਗਾਂਧੀ ਟੱਬਰ ਪਿਆਰਾ ਹੈ। ਮੈਂ ਤੁਹਾਡੇ ਸਭਨਾਂ ਦੇ ਛਿੱਤਰਾਂ ਦੀ ਉਡੀਕ ਵਿੱਚ ਹਾਂ। ਸੋ ਇਸੇ ਤਰ੍ਹਾਂ ਮੰਡ ਦੀਆਂ ਹੋਰ ਬਹੁਤ ਸਾਰੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਮੰਡ ਵੱਲੋਂ ਬੁੱਤ ਸਾਫ਼ ਕਰਨ ਲਈ ਆਪਣੀ ਪੱਗ ਦੀ ਵਰਤੋਂ ਕੀਤੀ ਗਈ ਸੀ। ਜੀ ਹਾਂ, ਉਹੀ ਪੱਗ ਜਿਹੜੀ ਕਿ ਬਹੁਤ ਜ਼ਿਆਦਾ ਕੁਰਬਾਨੀਆਂ ਤੋਂ ਬਾਅਦ ਸਾਨੂੰ ਪ੍ਰਾਪਤ ਹੋਈ ਹੈ। ਮੰਡ ਵੱਲੋਂ ਬੁੱਤ ਤਾਂ ਸਾਫ਼ ਕਰ ਦਿੱਤਾ, ਪਰ ਬੁੱਤ ਸਾਫ਼ ਕਰਨ ਵੇਲੇ ਪੱਗ ਪੈਰਾਂ 'ਚ ਰੁਲਦੀ ਰਹੀ। ਲੋਕਾਂ ਦੇ ਵਿਰੋਧ ਤੋਂ ਬਾਅਦ ਵੀ ਮੰਡ ਕਾਂਗਰਸ ਦੇ ਮਗਰ ਲੱਗਿਆ ਹੋਇਆ ਹੈ ਅਤੇ ਉਸ ਦਾ ਕਹਿਣਾ ਹੈ ਕਿ ਮੈਂ ਪੱਕਾ ਕਾਂਗਰਸੀ ਅਤੇ ਮੈਂ ਵਿਰੋਧ ਤੋਂ ਨਹੀਂ ਡਰਦਾ। ਹੁਣ ਵੇਖਣਾ ਹੋਵੇਗਾ ਕਿ ਵੱਧ ਰਹੇ ਵਿਰੋਧ ਤੋਂ ਬਾਅਦ ਮੰਡ ਵੱਲੋਂ ਆਪਣੇ ਸ਼ਬਦ ਵਾਪਸ ਲਏ ਜਾਂਦੇ ਨੇ ਜਾਂ ਫਿਰ ਉਹ ਇਹਨਾਂ ਤੇ ਹੀ ਕਾਇਮ ਰਹਿੰਦਾ ਹੈ। Bureau report, Punjabi Lok channel.